ਸਰ, ਇੱਕ ਮਿਰਜ਼ਿਆਂ ਨੇ ਸੁਸਾਈਡ ਹੋਈ ਹੈ ਜੀ, ਕੀ ਮਾਮਲਾ ਹੈ ਜੀ?
ਹਾਂਜੀ, ਇਹ ਆਪਣਾ ਜਗਸੀਰ ਸਿੰਘ ਹੈ ਜਿਹੜਾ ਰਾਜ ਮਿਸਤਰੀ ਦਾ ਕੰਮ ਕਰਦਾ ਸੀ। ਇਹਨੇ ਉੱਤੇ ਕਿ ਮਕਾਨ ਬਣਾਇਆ ਸੀਗਾ, ਤਾਂ ਮਕਾਨ ਬਣਾਇਆ ਸੀ, ਇਹ ਜਿਹੜੀ ਲੇਬਰ ਸੀਗੀ, ਠੇਕਾ ਮਤਲਬ ਕੀਤਾ ਸੀਗਾ ਨੇ, ਉਹਦੇ ਪੈਸੇ ਨਹੀਂ ਸੀ ਦੇ ਰਹੇ। ਉਹਦੇ ਤੋਂ ਤੰਗ ਆ ਕੇ ਇਹਨਾਂ ਨੇ ਮਤਲਬ ਇਹਦੇ ਸੁਸਾਈਡ ਕੀਤੀ ਹੈ। ਤੇ ਗਗਨਦੀਪ ਕੌਰ ਪਤਨੀ ਜਗਸੀਰ ਸਿੰਘ, ਜਿਹੜੀ ਮ੍ਰਿਤਕ ਦੇ ਘਰ ਵਾਲੀ ਹੈ, ਉਹਦੇ ਬਿਆਨ ਤੇ ਅਸੀਂ ਦੋਸ਼ੀਆਂ ਦੇ ਖਿਲਾਫ ਇੱਕ ਸੌ ਅੱਠ ਬੀਐਨਐਸ ਤਹਿਤ ਮੁਕੱਦਮਾ ਦਰਜ ਕਰ ਰਹੇ ਹਾਂ। ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।
ਕੋਈ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਪਹਿਲਾਂ ਕੋਈ ਵੀਡੀਓ ਵੀ ਵਾਇਰਲ ਕੀਤੀ ਹੈ ਜੀ।
ਉਹ ਵੀ ਉਹਨਾਂ ਨੂੰ ਕਹਿ ਸਾਨੂੰ ਦਿਖਾਓ ਵੀਡੀਓ, ਚੈੱਕ ਕਰਕੇ ਮਤਲਬ ਜਿਹਦਾ ਜਿਹਦਾ ਨਾਂ ਲਿਆ ਉਹਦੇ ਖਿਲਾਫ ਬ- ਬਣਦੀ ਕਾਰਵਾਈ ਕੀਤੀ ਜਾਵੇਗੀ ਜੀ।
ਭਾਈ ਜੀ, ਕੀ ਨਾਮ ਹੈ?
ਗੁਰਪਿਆਰ ਸਿੰਘ ਹੈ ਜੀ। ਹਾਂਜੀ।
ਤੁਸੀਂ ਕੀ ਲੱਗਦੇ ਹੋ?
ਮੈਂ ਭਰਾ ਹੀ ਲੱਗਦਾ ਜੀ, ਤਾਏ ਦਾ ਮੁੰਡਾ ਮੈਂ।
ਕੀ ਕੀ ਗੱਲ ਹੋਈ ਹੈ?
ਗੱਲ ਜੀ ਬਸ ਸਾਨੂੰ ਤਾਂ ਵੀਡੀਓ ਤੋਂ ਪਤਾ ਲੱਗਿਆ, ਜਿਹੜੀ ਵੀਡੀਓ ਵਾਇਰਲ ਹੋਈ ਆ ਵੀ ਕਿਸੇ ਦੇ ਘਰੇ ਕੰਮ ਕੀਤਾ ਸੀ ਉਹਨਾਂ ਨੇ ਤੇ ਉਹਦੇ ਨਾਲ ਪੈਸਿਆਂ ਦਾ ਕੋਈ ਲੈਣ ਦੇਣ ਸੀਗਾ, ਉਹ ਦਿੰਦੇ ਨਹੀਂ ਸੀਗੇ ਤੇ ਉਹ ਤੋਂ ਦੁਖੀ ਹੋ ਕੇ ਇਹਨਾਂ ਨੇ ਇਹ ਸਟੈਪ ਚੱਕਿਆ ਗਾ।
ਤੁਹਾਡੇ ਕੋਲ ਕਦੇ ਕੋਈ ਗੱਲ ਕੀਤੀ ਇਹਨਾਂ ਨੇ?
ਨਹੀਂ ਨਹੀਂ, ਸਾਡੇ ਕੋਲੇ ਕਿਤੇ ਗੱਲ ਨਹੀਂ ਕੀਤੀ ਜੀ। ਅਸੀਂ ਭੈਣ ਨੂੰ ਪੁੱਛਿਆ ਤਾਂ ਉਹਨਾਂ ਨੇ ਸਾਨੂੰ ਦੱਸਿਆ ਕਿ ਇਹ ਚੀਜ਼ ਦਾ ਮਸਲਾ ਸੀਗਾ, ਇਹਦਾ ਰੌਲਾ ਸੀਗਾ।
ਇਹ ਜਿਹੜੀ ਵੀਡੀਓ ਪਾਈ ਹੈ, ਇਹਨਾਂ ਨੂੰ ਭੇਜੀ ਸੀ ਫਿਰ ਵੀਡੀਓ ਉਹਨਾਂ ਨੇ?
ਵੀਡੀਓ ਫਰੈਂਡ ਸਰਕਲ ਦੇ ਵਿੱਚ ਜਿੰਨੇ ਕੁ ਬੰਦਿਆਂ ਦੇ ਉਹਦੇ ਕੋਲ ਕੰਟੈਕਟ ਸੀਗੇ, ਉਹਨਾਂ ਨੂੰ ਵਾਇਰਲ ਕੀਤੀ ਹੈ ਜੀ, ਉਹ ਭੇਜੀ ਹੈ।
ਉਹਦੇ 'ਚ ਕੀ ਕਿਹਾ ਉਹਨਾਂ ਨੇ?
ਉਹਦੇ ਚ ਇਹੀ ਕਿਹਾ ਜੀ ਵੀ ਮੇਰਾ ਜਿਹੜਾ ਇਹਨਾਂ ਨੇ ਦੱਸਿਆ ਕਿ ਇਹ ਘਰ ਦੇ ਨਾਲ ਰੌਲਾ ਸੀਗਾ, ਉਹਦੇ ਵਿੱਚ ਵੀ ਮੈਨੂੰ ਉਹ ਧਮਕੀਆਂ ਦਿੰਦੇ ਸੀ, ਤੈਨੂੰ ਮਾਰਾਂਗੇ ਅਸੀਂ, ਐਂ ਕਰਾਂਗੇ, ਤਾਂ ਉਸ ਕਰਕੇ ਇਹ ਸਟੈਪ ਚੁੱਕਿਆ ਜੀ।
ਵੀਡੀਓ ਹੈਗੀ ਹੈ ਤੁਹਾਡੇ ਕੋਲ?
ਹਾਂ, ਵੀਡੀਓ ਹੈਗੀ।
ਹਾਂ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਕੋਟ ਬਸਤੀ ਪਿੰਡ ਹੈ ਜੀ ਮੇਰਾ।
ਕੋਟ ਬਸਤੀ।
ਹਾਂਜੀ।
ਤੁਸੀਂ ਕੀ ਲੱਗਦੇ ਹੋ ਇਹਨਾਂ ਨੂੰ?
ਉਹ ਮੇਰਾ ਰਿਸ਼ਤੇਦਾਰ ਹੈ ਜੀ, ਸਾਡਾ ਪ੍ਰਾਹੁਣਾ ਸੀਗਾ, ਮੈਂ ਉਹ ਸਾਲਾ ਜੀ।
ਅੱਛਾ, ਤੁਸੀਂ ਸਾਲਾ ਸਾਹਿਬ।
ਹਾਂਜੀ ਹਾਂ।
ਕੀ ਗੱਲ ਹੋਈ ਹੈ?
ਗੱਲ ਤਾਂ ਜੀ ਆਇਆ ਸੀਗਾ, ਕੋਠੀ ਸਾਰੀ ਪਾਤੀ ਜੀ, ਠੀਕ ਹੈ। ਜਦੋਂ ਪੈਸਿਆਂ ਦਾ ਹਿਸਾਬ ਕਿਤਾਬ ਦੀ ਮੰਗ ਕੀਤੀ ਉਹਨੇ, ਤੇ ਉਸ ਤੋਂ ਬਾਅਦ ਉਹਨਾਂ ਨੇ ਵੀ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਵੀ ਸਾਡੀ ਕੋਠੀ 'ਚ ਆਹ ਨੁਕਸ ਆ, ਆਹ ਨੁਕਸ ਆ, ਆਹ ਨੁਕਸ ਆ, ਠੀਕ ਹੈ ਜੀ। ਤੇ ਪੈਸੇ ਦੇਣ 'ਚ ਨਹੀਂ ਆਈ ਤੇ ਲੋਕਾਂ ਦੇ ਕੋਲੇ ਉਹ ਕਹਿ ਰਹੇ ਆ ਵੀ ਅਸੀਂ ਬੰਨ੍ਹ ਕੇ ਘਰੇ ਇੱਕ ਵਾਰੀ ਬੰਨ੍ਹ ਕੇ ਉਹਨੂੰ ਵੀ ਕੁੱਟਣਾ ਅਸੀਂ, ਠੀਕ ਹੈ ਜੀ। ਤੇ ਬਾਕੀ ਉਹਨਾਂ ਦੇ ਜਿੰਨੇ ਵੀ ਮਿਸਤਰੀ ਦੇ ਸੰਦ ਹੈਗੇ ਆ, ਜੋ ਮਿਸਤਰੀਆਂ ਨਾਲ ਹੁੰਦੇ ਆ ਤੇ ਸਿਕੰਡੀ ਵਗੈਰਾ ਜੋ ਵੀ ਹੈ, ਠੀਕ ਹੈ ਜੀ, ਉਹ ਵੀ ਮੰਨ ਕੇ ਉਹਨਾਂ ਦੇ ਘਰੇ ਘਰੇ ਹੀ ਆ ਜੀ ਉਹਨਾਂ ਦੇ, ਉਹਨਾਂ ਨੇ ਦਿੱਤੇ ਨਹੀਂ ਜੀ। ਉਹ ਬੰਦਾ ਪਰੇਸ਼ਾਨ ਸੀਗਾ ਜੀ। ਜੇ ਪਹਿਲਾਂ ਕੋਈ ਦੱਸਦਾ ਤਾਂ ਠੀਕ ਸੀਗੀ, ਕੋਈ ਗੱਲ ਹੋਰ ਰਾਹ ਪੈ ਜਾਂਦੀ, ਠੀਕ ਆ। ਤੇ ਉਹਨੇ ਇੱਕ ਦੋ ਵਾਰੀ ਇਹ ਵੀ ਕਿਹਾ ਵੀ ਸਰਪੰਚ ਦੇ ਸਾਹਮਣੇ ਆਪਾਂ ਗੱਲਬਾਤ ਕਰ ਲੈਂਦੇ ਆ, ਆਪਾਂ ਨਿਬੇੜ ਲੈਂਦੇ ਆ, ਠੀਕ ਹੈ। ਪਰ ਉਹ ਕਹਿ ਰਹੇ ਆ ਵੀ ਸਾਡੀ ਬੇਇੱਜ਼ਤੀ ਹੈ ਸਰਪੰਚ ਦੇ ਸਾਹਮਣੇ, ਠੀਕ ਹੈ। ਅਸੀਂ ਤਾਂ ਤੈਨੂੰ ਇੱਕ ਵਾਰੀ ਬਣਾਵਾਂਗੇ, ਉਦੋਂ ਬਾਅਦ ਦੇਖਾਂਗੇ ਕੀ ਹੁੰਦਾ ਕੀ ਨਹੀਂ ਹੁੰਦਾ।
ਹੁਣ ਕੀ
ਸਾਡੀ ਮੰਗ ਹੈ ਵੀ ਉਹ ਬੰਦੇ ਨੂੰ ਸਜ਼ਾ, ਉਹਨਾਂ ਨੂੰ ਸਜ਼ਾ ਜ਼ਰੂਰ ਹੋਣੀ ਚਾਹੀਦੀ ਹੈ, ਠੀਕ ਹੈ। ਤੇ ਮੇਰੀ ਭੈਣ ਦੇ ਤਿੰਨ ਜਵਾਕ ਹੈ ਜੀ, ਦੋ ਕੁੜੀਆਂ ਤੇ ਇੱਕ ਮੁੰਡਾ ਜੀ, ਛੋਟੇ ਛੋਟੇ ਬੱਚੇ ਆ ਜੀ, ਤੇ ਉਹ ਰੁੱਲ ਜਾਣਗੇ ਜੀ। ਕੋਈ ਜ਼ਮੀਨ ਹੀ ਜਾਇਦਾਦ ਨਹੀਂ ਇਹਨਾਂ ਦੇ। ਠੀਕ ਹੈ ਜੀ।
ਕਿੰਨੇ ਕੁ ਟਾਈਮ ਦਾ ਕੰਮ ਕਰਦੇ ਸੀ ਮਿਸਤਰੀ?
ਬਹੁਤ ਟਾਈਮ ਦਾ ਕੰਮ ਕਰਦੇ ਸੀ, ਘੱਟੋ ਘੱਟ ਹੋ ਗਿਆ ਅਹ ਮੈਨੂੰ ਲੱਗਦਾ ਪੰਦਰਾਂ ਚੌਦਾਂ ਵਿਆਹ ਨੂੰ ਹੋ ਗਈ, ਹਾਂ ਤੇਰਾਂ ਚੌਦਾਂ ਸਾਲ ਤਾਂ ਵਿਆਹ ਨੂੰ ਹੋ ਗਏ, ਉਦੋਂ ਪਹਿਲਾਂ ਦੇ ਕਰਦੇ ਸੀਗੇ ਬਚਪਨ ਤੋਂ ਹੀ ਮਤਲਬ।
ਤੇਰਾਂ ਸਾਲ ਚੌਦਾਂ ਸਾਲ ਵਿਆਹ ਨੂੰ ਹੋ ਗਏ।
ਜੀ, ਕੀ ਨਾਮ ਹੈ ਤੁਹਾਡਾ?
ਗਗਨਦੀਪ ਕੌਰ ਜੀ।
ਕੌਣ ਸੀਗੀ ਜਿਹੜੀ ਆਹ ਮੰਨ ਲਓ ਡੈਥ ਹੋਈ ਹੈ, ਤੁਹਾਡੇ ਕੀ ਲੱਗਦਾ?
ਮੇਰੇ ਪਤੀ ਸੀ ਜੀ, ਨਾਮ ਜਗਸੀਰ ਸਿੰਘ ਸੀ ਜੀ।
ਕਿਹੜਾ ਪਿੰਡ ਹੈ?
ਮਿਰਜ਼ਾਨਾ ਜੀ।
ਕੀ ਗੱਲ ਹੋਈ ਹੈ ਜੀ?
ਨਾਈ ਦਾ ਕੰਮ ਕਰਦੇ ਹੁੰਦੇ ਸੀ, ਵਾਹਵਾ ਚਿਰ ਹੋ ਗਿਆ ਠੇਕੇ ਤੇ ਕੰਮ ਲਿਆ ਹੋਇਆ ਸੀ। ਕੋਠੀ ਕੋਠੀ ਵਧੀਆ ਇਹਨਾਂ ਦੀ ਪਾਤੀ ਸੀ, ਰਹਿੰਦਾ ਕੰਮ ਥੋੜਾ ਮੋਟਾ ਰਹਿੰਦਾ ਸੀ, ਹੁਣ ਮਗਰੋਂ ਜੀ ਨੁਕਸ ਕੱਢਣ ਲੱਗ ਗਏ ਸੀ।
ਕਿੰਨੇ ਕੁ ਪੈਸੇ ਸੀ ਰਹਿੰਦੇ?
ਪੈਸੇ ਸੱਠ ਸੱਤਰ ਹਜ਼ਾਰ ਰੁਪਏ ਰਹਿੰਦਾ ਜੀ।
ਕਿੰਨੇ ਬੱਚੇ ਕਿੰਨੇ?
ਹਾਂਜੀ, ਤਿੰਨ ਬੱਚੇ ਆ ਜੀ, ਦੋ ਕੁੜੀਆਂ ਇੱਕ ਮੁੰਡਾ ਜੀ। ਛੋਟੇ ਛੋਟੇ ਬੱਚੇ ਆ ਜੀ, ਦਿਹਾੜੀ ਕਰਕੇ ਟਾਈਮ ਪਾਸ ਕਰਦੇ ਹੁੰਦੇ ਸੀ। ਤੇ ਉਹਨਾਂ ਦੇ
ਇਸ ਮਸਲੇ ਤੇ ਤੁਹਾਡੇ ਨਾਲ ਕਦੇ ਗੱਲਬਾਤ ਵੀ ਹੋਈ ਉਹਨਾਂ ਦੀ?
ਕਰੀ ਸੀ, ਕਹਿੰਦੇ ਸੀ ਧਮਕੀਆਂ ਦਿੰਦੇ ਧਮਕੀਆਂ ਦਿੰਦੇ। ਮੈਂ ਆਖਦੀ ਵੀ ਹੁੰਦੀ ਸੀ ਵੀ ਮੈਂ ਤੁਹਾਡੇ ਨਾਲ ਆ ਨਾ, ਵੀ ਤੁਸੀਂ ਦੱਸੋ ਸਾਰਿਆਂ ਨੂੰ। ਆਖਦੇ ਕੋਈ ਨੀ, ਮੈਂ ਆਪੇ ਹੈਂਡਲ ਕਰ ਲੂੰ, ਆਪੇ ਹੈਂਡਲ ਕਰ ਲੂੰ, ਐ ਆਖ ਕੇ। ਤੇ ਮੈਨੂੰ
ਕੋਈ ਪੰ- ਪੰਚਾਇਤ ਨੂੰ ਜਾਂ ਸਰਪੰਚ ਨੂੰ ਕਦੇ ਗੱਲ ਨਹੀਂ ਕੀਤੀ ਤੁਸੀਂ ਉਹਨਾਂ ਕੋਲ?
ਉਹਨਾਂ ਨੂੰ ਆਖਿਆ ਸੀ ਵੀ ਸਰਪੰਚ ਕੋਲੇ ਆ ਜਾਓ ਇੱਕ ਵਾਰੀ ਹਨਾ, ਵੀ ਮੇਰਾ ਹਿਸਾਬ ਕਿਤਾਬ ਇੱਕ ਵਾਰੀ ਕਰ ਲਓ ਹਨਾ, ਵੀ ਮਗਰ ਮੈਂ ਸਾਰਾ ਰਹਿੰਦਾ ਖੁੰਦਾ ਕੰਮ ਕਰਕੇ ਜਾਊਂਗਾ। ਤੇ ਨਹੀਂ ਮੰਨੇ, ਕਹਿੰਦਾ ਸਰਪੰਚ ਕੋਲ ਤਾਂ ਆਉਂਦੇ ਨਹੀਂ, ਇਸ ਤਾਂ ਤੈਨੂੰ ਮਾਰਾਂਗੇ।
ਹੁਣ ਕੀ ਮੰਗ ਹੈ ਤੁਹਾਡੀ?
ਹੁਣ ਆਇਆਂ ਨੇ ਵੀ ਸਜ਼ਾ ਮਿਲੇ ਜੀ, ਮੈਂ ਤਾਂ ਖੁਦ ਹੱਥ ਨਾਲ ਮ- ਅੱਗ ਲਾਉਣੀ ਆ ਉਹਨੂੰ ਜੀ, ਉਹ ਨਾ ਬਸੇ ਜੀ। ਜਦੋਂ ਮੇਰੇ ਨਿੱਕੇ ਨਿੱਕੇ ਜਵਾਕ ਰੁਲ ਗਏ, ਮੈਂ ਕੱਲ ਦੀ ਕੁੜੀ ਰੁਲ ਗਈ, ਫਿਰ ਮੇਰੇ ਕੋਲੇ ਕੀ ਬਚਿਆ ਜੀ? ਮੈਂ ਤਾਂ ਖੁਦ ਇਕੱਠ ਦੇ ਵਿੱਚ ਅੱਗ ਲਾਉਣੀ ਉਹਨੂੰ। ਜੇ ਮੇਰੀ ਮੰਗ ਪੂਰੀ ਹੋ ਜੇ, ਮੈਨੂੰ ਫੇਰ ਹੀ ਸ਼ਾਂਤੀ ਮਿਲੂਗੀ, ਮੇਰੇ ਬੱਚੇ ਫਿਰ ਖੁਸ਼ ਰਹਿਣਗੇ।
ਮੈਂ ਜਗਸੀਰ ਸਿੰਘ ਪੁੱਤਰ ਬਿੱਲੂ ਸਿੰਘ ਮੈਂ ਬੋਲਦਾ ਵੀ ਮੈਂ ਇੱਥੇ ਕੋਠੀ ਪਾਈ ਸੀ ਪਿੰਡ 'ਚ, ਮਿਰਜ਼ਿਆਣਾ ਪਿੰਡ, ਬਲਜਿੰਦਰ ਸਿੰਘ ਬਲਜਿੰਦਰ ਬਲਜਿੰਦਰ ਸਿੰਘ ਦੇ ਸੈਨ ਆਫ ਕਰਨੈਲ ਸਿੰਘ, ਕਰਨੈਲ ਸਿੰਘ ਸਪੁੱਤਰ ਫੌਜਾ ਸਿੰਘ। ਉਹਨਾਂ ਨੇ ਮੇਰੀ ਕੋਠੀ ਪਾਈ ਦੇ ਵਿੱਚ ਨੁਕਸ ਕੱਢਿਆ ਬਾਅਦ 'ਚ ਜਮਾਂ ਜਦੋਂ ਐਂਡ 'ਤੇ ਕੰਮ ਨਿਬੜ ਗਿਆ, ਦੋ ਦਿਨਾਂ ਦਾ ਕੰਮ ਰਹਿੰਦਾ ਸੀ, ਦੋ ਦਿਨਾਂ ਦਾ ਕੰਮ ਰਹਿੰਦਾ ਸੀ। ਉਹਨਾਂ ਨੂੰ ਮੈਂ ਕਿਹਾ ਮੇਰਾ ਤੁਸੀਂ ਠੇਕੇ ਵਾਲਾ ਹਿਸਾਬ ਕਰੋ, ਠੇਕੇ ਵਾਲਾ ਹਿਸਾਬ ਕਰੋ, ਠੇਕੇ ਵਾਲਾ ਹਿਸਾਬ ਕਰੋ ਅਤੇ ਉਦੋਂ ਬਾਅਦ ਮੈਂ ਕਿਹਾ ਜਿਹੜੇ ਤੁਹਾਡੇ ਵੀਹ ਦਿਨ ਲੱਗਦੇ ਆ, ਦਸ ਦਿਨ ਲੱਗਦੇ ਆ, ਉਹ ਮੈਂ ਤੁਹਾਡਾ ਸਾਰਾ ਕੰਮ ਕਰੂੰਗਾ। ਅਤੇ ਵੀ ਮੇਰਾ ਸਰਪੰਚ ਕੋਲ ਹਿਸਾਬ ਕਰੋ ਤੁਸੀਂ, ਜਿਹੜਾ ਘਾਟਾ ਵਾਧਾ ਕੋਈ ਗਲਤੀ ਹੋਈ ਆ, ਚੱਲ ਮੰਨ ਵੀ ਗਲਤ ਹੋ ਜਾਂਦਾ ਕੰਮ ਕਈ ਵਾਰੀ, ਗਲਤ ਕੋਈ ਕੰਮ ਹੋ ਗਿਆ, ਉਹ ਮੇਰਾ ਤੁਸੀਂ ਕੋਈ ਗੱਲ ਨਹੀਂ ਸਰਪੰਚ ਕੋਲ ਹੋ ਬੈਠੋ, ਸਰਪੰਚ ਕੋਲ ਬੈਠੋ ਬੈਠੋ ਅਤੇ ਉਹ ਜੇ ਕੋਈ ਗਲਤ ਕੰਮ ਹੈ ਤਾਂ ਉਹ ਸਹੀ ਕਰ ਦਾਂਗੇ। ਮਾੜਾ ਮੋਟਾ ਕੋਈ ਹੋ ਹੀ ਜਾਂਦਾ, ਉੱਨੀ ਇੱਕ ਵੀਹ ਮਾੜਾ ਮੋਟਾ ਹੋ ਜਾਂਦਾ ਹੋ ਜਾਂਦਾ।
ਉਹਨਾਂ ਨੇ ਪਿੰਡ 'ਚ ਕਿਹਾ, ਕਈ ਬੰਦਿਆਂ ਕੋਲ ਕਿਹਾ ਵੀ ਮਿਸਤਰੀ ਨੂੰ ਅਸੀਂ ਬਰਿਆ ਕੇ ਘਰੇ ਸੱਦਦੇ ਹਾਂ, ਘਰੇ ਸੱਦਦੇ ਹਾਂ ਅਤੇ ਉਹਨੂੰ ਸਮਾਰ ਕੇ ਬਣਾਵਾਂਗੇ ਮਿਸਤਰੀ ਨੂੰ, ਵੀ ਕੁੱਟਾਂਗੇ। ਮੈਨੂੰ ਪਿੰਡ ਦੇ ਵਿੱਚ ਬਹੁਤ ਬੰਦਿਆਂ ਨੇ ਕਿਹਾ ਵੀ ਪਿੰਡ 'ਚ ਅਸੀਂ ਉਹਨੂੰ ਵੀ ਕੁੱਟਾਂਗੇ, ਘਰੇ ਸੱਦ ਕੇ, ਕੇਰਾਂ ਬਰਿਆ ਕੇ ਉਹਨੂੰ ਅਸੀਂ ਘਰੇ ਸੱਦ ਲਈਏ। ਮੇਰੇ ਸੰਦ ਅਤੇ ਹੋਰ ਵੀ ਕੁਛ ਸਮਾਨ ਢੂਲੇ ਵਾਲਾ ਮਾੜਾ ਮੋਟਾ ਉੱਥੇ ਰਹਿ ਗਿਆ। ਉਹ ਕਹਿੰਦੇ ਜੇ ਮਿਸਤਰੀ ਆ ਜੂਗਾ ਤਾਂ ਅਸੀਂ ਬਰਿਆ ਕੇ ਉਹਨੂੰ ਘਰੇ ਸੱਦਾਂਗੇ ਅਤੇ ਉਹ ਤੋਂ ਬਾਅਦ ਉਹਨੂੰ ਕੁੱਟਾਂਗੇ, ਨਾਲੇ ਉਹ ਅਸੀਂ ਵੀ ਵਿਆਹ ਤੋਂ ਬਾਅਦ ਉਹਨੂੰ ਸਮਾਰ ਕੇ ਬਣਾਵਾਂਗੇ। ਉਹ ਪਿੰਡ ਦੇ ਵਿੱਚ ਅੱਧੇ ਪਿੰਡ ਦੇ ਵਿੱਚ ਅੱਧੇ ਬੰਦਿਆਂ ਕੋਲੇ ਕਿਹਾ ਕਿਹਾ ਮੇਰਾ ਇਹ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਸੀ, ਜੀਅ ਨਹੀਂ ਕਰਦਾ ਮੇਰਾ ਪਰਿਵਾਰ ਛੱਡਣ ਨੂੰ। ਮੇਰਾ ਸੋਹਣਾ ਪਰਿਵਾਰ ਆ, ਵਧੀਆ ਬੱਚੇ ਆ, ਦੋ ਗੁੱਡੀਆਂ ਇੱਕ ਮੁੰਡਾ, ਵਧੀਆ ਪਰਿਵਾਰ ਆ ਮੇਰਾ, ਸੋਹਣਾ ਪਰਿਵਾਰ ਆ, ਅਤੇ ਉਹ ਮੇਰਾ ਛੱਡਣ ਨੂੰ ਜੀਅ ਨਹੀਂ ਕਰਦਾ, ਜੀਅ ਨਹੀਂ ਕਰਦਾ। ਉਹਨਾਂ ਕਰਕੇ ਮੈਂ ਆਹ ਕੋਈ ਗਲਤ ਕਦਮ ਚੱਕ ਰਿਹਾ ਹਾਂ, ਗਲਤ ਕਦਮ ਉਹਨਾਂ ਕਰਕੇ ਚੱਕ ਰਿਹਾ ਕਿਉਂਕਿ ਮੇਰੀ ਉਹਦੇ ਵਾਸਤੇ ਬੇਇੱਜ਼ਤੀ ਹੁੰਦੀ ਹੈ। ਜੇ ਉਹ ਨਾ ਮੈਨੂੰ ਮੰਨ ਕੇ ਚੱਲੋ ਵੀ ਉਹ ਮੈਨੂੰ ਘਰੇ ਸੱਦਿਆ, ਠੀਕ ਹੈ, ਮੈਂ ਵਗ ਗਿਆ, ਉਹਨਾਂ ਨੇ ਮੈਨੂੰ ਕੁੱਟਿਆ ਮਾਰਿਆ, ਕੁਛ ਵੀ ਕਰੋ ਕੁੱਟਿਆ, ਅਤੇ ਜੇ ਉਹ ਮੈਨੂੰ ਕੁਛ ਕੁੱਟਿਆ ਬਾਅਦ 'ਚ ਮੈਨੂੰ ਚਲੋ ਠੀਕ ਹੈ ਮਾੜਾ ਮੋਟਾ ਕੁੱਟਿਆ ਵੀ ਉਹ ਮੈਨੂੰ ਛੱਡ ਦੇਣਗੇ, ਛੱਡ ਦੇਣਗੇ, ਠੀਕ ਹੈ, ਮਾੜਾ ਮੋਟਾ ਕੁੱਟ ਕੇ ਮੇਰੀ ਤਾਂ ਬੇਇੱਜ਼ਤੀ ਹੋਊਗੀ ਨਾ ਉਹ ਗੱਲ ਦੇ ਵਿੱਚ। ਉਹ ਮੈਨੂੰ ਹੁਣ ਕਹਿੰਦੇ ਹਰੇਕ ਪਿੰਡ, ਸਾਰੇ ਪਿੰਡ ਦੇ ਵਿੱਚ ਉਹ ਕਹਿੰਦੇ ਆ, ਕਹਿੰਦੇ ਸਾਰੇ ਪਿੰਡ ਦੇ ਵਿੱਚ ਉਹ ਕਹਿੰਦੇ ਆ ਵੀ ਅਸੀਂ ਜਗਸੀਰ ਮਿਸਤਰੀ ਨੂੰ ਘਰੇ ਸੱਦ ਕੇ ਅਤੇ ਉਹਨੂੰ ਅਸੀਂ ਸਮਾਰ ਕੇ ਬਣਾਵਾਂਗੇ। ਬਾਅਦ 'ਚ ਉਹ ਕੋਠੀ ਪਾਤੀ, ਉਦੋਂ ਤੁਰਤ ਸਰਪੰਚ ਕੋਲੇ, ਠੀਕ ਹੈ, ਮੈਂ ਉਹਨੂੰ ਕਿਹਾ ਸੀ ਵੀ ਸਰਪੰਚ ਕੋਲੇ ਮੇਰਾ ਹਿਸਾਬ ਕਰੋ, ਵੀ ਸਰਪੰਚ ਕੋਲੇ ਮਾੜਾ ਮੋਟਾ ਚਲੋ ਉੱਨੀ ਇੱਕੀ ਹੋ ਗਈ, ਉਹ ਤੁਸੀਂ ਬੰਦੇ ਸੱਦ ਕੇ ਚਾਰ, ਜੇ ਕੋਈ ਗਲਤ ਹੈ ਕੰਮ ਤਾਂ ਉਹ ਸਹੀ ਹੋ ਵੀ ਜਾਂਦਾ, ਹੋ ਜਾਂਦਾ। ਅਤੇ ਉਹ ਮੈਨੂੰ ਉਹ ਕਰਿਆ ਉਹਨਾਂ ਨੇ ਵੀ ਲੋਕਾਂ ਕੋਲੇ ਕਹਿੰਦੇ ਆ ਵੀ ਅਸੀਂ ਜਗਸੀਰ ਮਿਸਤਰੀ ਨੂੰ ਸਮਾਰ ਕੇ ਕੁੱਟਾਂਗੇ, ਘਰੇ ਸੱਦ ਕੇ ਬਰਿਆ ਕੇ, ਵੀ ਵਿਆਹ ਹੈ, ਵਿਆਹ ਤੋਂ ਬਾਅਦ ਕੁੱਟਾਂਗੇ, ਵੀ ਸਾਡੇ ਵਿਆਹ ਧਰਿਆ ਹੋਇਆ, ਵਿਆਹ ਭੀਰੀ ਦਾ ਵਿਆਹ ਬਲਜਿੰਦਰ ਦਾ, ਵੀ ਅਸੀਂ ਕੁੱਟਾਂਗੇ, ਕੁੱਟਾਂਗੇ, ਠੀਕ ਹੈ। ਉਹ ਜੇ ਮਾੜੀ ਮੋਟੀ ਗਲਤੀ ਹੈ ਚਲੋ ਸਰਪੰਚ ਨੂੰ ਜੇ ਕੋਈ ਗਲਤ ਹੋ ਗਿਆ ਕੰਮ, ਮਿਸਤਰੀ ਕੰਮ ਕਰਦਿਆਂ ਤੋਂ ਗਲਤ ਹੋ ਵੀ ਜਾਂਦਾ, ਹੋ ਜਾਂਦਾ, ਅਤੇ ਉਹ ਵੀ ਮਾੜਾ ਮੋਟਾ ਕੰਮ ਹੈਗਾ ਜਿਹੜਾ ਗਲਤ, ਉਹ ਤੁਸੀਂ ਸਰਪੰਚ ਕੋਲੇ ਬੈਠੋ, ਸਰਪੰਚ ਕੋਲੇ ਬੈਠ ਕੇ ਸਮਾਰ ਕੇ ਨਿਬੇੜੋ ਵੀ ਕੋਈ ਗੱਲ ਨਹੀਂ, ਚੱਲ ਆਹ ਕੰਮ ਗਲਤ ਹੋ ਗਿਆ ਵੀ ਤੂੰ ਭਾਈ ਸਹੀ ਕਰ, ਉਹ ਮੈਂ ਕਰਦਾ। ਅਤੇ ਲੋਕਾਂ ਕੋਲੇ ਇਹ ਕਹਿੰਦੇ ਆ ਵੀ ਜੇ ਉਹ ਵੀ ਜਗਸੀਰ ਮਿਸਤਰੀ ਆਊਗਾ ਉਹਨੂੰ ਅਸੀਂ ਬੰਨਾਂਗੇ, ਘਰੇ ਬੰਨ੍ਹ ਕੇ ਕੁੱਟਾਂਗੇ, ਇਹ ਗੱਲ ਕਰਦੇ ਆ।
ਅਤੇ ਇਹ ਗੱਲ ਤਾਂ ਗਲਤ ਹੋ ਗਈ ਵੀ ਜੇ ਕੁੱਟਾਂਗੇ ਅਸੀਂ ਕੁੱਟਾਂਗੇ, ਠੀਕ ਹੈ, ਕੁੱਟ ਲੈਣ ਕੋਈ ਗੱਲ ਨਹੀਂ, ਵੀ ਤੁਸੀਂ ਸਰਪੰਚ ਕੋਲ ਜਾਓ। ਸਰਪੰਚ, ਮੈਂ ਉਹਨੂੰ ਕਿਹਾ ਸੀ ਭੀਰੀ ਨੂੰ, ਮੈਂ ਮੇਰੇ ਕੋਲੇ ਕੋਈ ਗੱਲ ਨਹੀਂ, ਚਲੋ ਚਲੋ ਠੀਕ ਹੈ। ਜੇ ਉਹਨੇ ਕਿਹਾ ਸੀ ਵੀ ਮੈਂ ਉਹਨੂੰ ਆਖਿਆ ਸੀ, ਮੈਂ ਕਿਹਾ ਤੁਸੀਂ ਸਰਪੰਚ ਕੋਲੇ ਬਹਿ ਕੇ ਮੇਰਾ ਹਿਸਾਬ ਕਰ ਦਿਓ। ਉਹ ਕਹਿੰਦਾ ਸਾਡੀ ਬੇਇੱਜ਼ਤੀ ਹੁੰਦੀ ਹੈ, ਵੀ ਸਰਪੰਚ ਕੋਲੇ ਸਾਡੀ ਬੇਇੱਜ਼ਤੀ ਹੁੰਦੀ ਆ। ਕੋਈ ਗੱਲ ਨਹੀਂ, ਚਲੋ ਜੇ ਉਹ ਹੈ ਤੇਰੇ ਵੀ ਕੋਈ ਗਲਤੀ ਹੈ ਮਾੜੇ ਮੋਟੇ ਕੰਮ ਦੀ, ਚਲੋ ਸਰਪੰਚ ਕੋਲੇ ਬੈਠੋ ਤੇ ਸਰਪੰਚ ਕੋਲੇ ਜਾ ਕੇ ਹਿਸਾਬ ਕਰੋ ਵੀ ਜੇ ਕੋਈ ਗਲਤ ਹੈ ਉਹ ਕੰਮ ਸਹੀ ਵੀ ਕਰੂਗਾ। ਹੂੰ ਇਹ ਗੱਲ ਤਾਂ ਨਹੀਂ ਹੋਈ ਵੀ ਸਾਰੇ ਪਿੰਡ ਕੋਲੇ ਕਹੀ ਜਾਂਦੇ ਵੀ ਅਸੀਂ ਬੰਨ੍ਹ ਕੇ ਉਹਨੂੰ ਸਮਾਰ ਕੇ ਕੁੱਟਾਂਗੇ। ਮੈਂ ਉਹਨਾਂ ਦਾ ਕਰਕੇ ਇਹ ਕੰਮ ਗਲਤ ਕੰਮ ਮੈਂ ਗਲਤ ਕਰਨ ਜਾ ਰਿਹਾ ਹਾਂ ਅਤੇ ਉਹਦੇ ਜ਼ਿੰਮੇਦਾਰ ਸਾਰੇ ਇਹ ਹੋਣਗੇ ਭੀਰੀ ਆਪਣੇ Baljinder Singh son of Karnail Singh son of Fauja Singh. Baljinder Singh ਦਾ ਸੁਪੁੱਤਰ ਕਰਨੈਲ ਸਿੰਘ, ਕਰਨੈਲ ਸਿੰਘ ਦਾ ਸੁਪੁੱਤਰ ਸੈਨ ਆਫ ਫੌਜਾ ਸਿੰਘ, ਫੌਜਾ ਸਿੰਘ ਜੀ ਬਲਜਿੰਦਰ ਸਿੰਘ ਸੈਨ ਆਫ ਸੁਪੁੱਤਰ ਕਰਨੈਲ ਸਿੰਘ, ਕਰਨੈਲ ਸਿੰਘ ਸੁਪੁੱਤਰ ਸੈਨ ਆਫ ਫੌਜਾ ਸਿੰਘ। ਹੂੰ ਜੇ ਕੋਈ ਵੀ ਮੈਂ ਮਨ ਵੀ ਗਲਤ ਕੰਮ ਹੁਣ ਚੱਕਦਾ ਤਾਂ ਉਹਨਾਂ ਦਾ ਕਰਕੇ ਚੱਕਦਾ ਹਾਂ। ਅਤੇ ਉਹਨਾਂ ਨੂੰ ਮੇਰੀ ਇਹੀ ਬੇਨਤੀ ਹੈ ਸਰਕਾਰ ਨੂੰ ਵੀ ਜੋ ਮੇਰੇ ਨਾਲ ਹੁਣ ਮੈਂ ਉਹਨਾਂ ਤੋਂ ਡਰ ਕੇ ਡਰ ਰਿਹਾ ਹਾਂ, ਮੈਂ ਡਰ ਰਿਹਾ ਹਾਂ ਉਹਨਾਂ ਤੋਂ ਵੀ ਮੈਨੂੰ ਉਹ ਹਰੇਕ ਬੰਦੇ ਕੋਲੇ ਕਹਿੰਦੇ ਆ ਵੀ ਉਹਨੂੰ ਬਰਿਆ ਕੇ ਅਸੀਂ ਸੱਦਦੇ ਹਾਂ। ਮੇਰੇ ਸੰਦ ਉੱਥੇ ਪਏ ਹਨ, ਸੰਦ ਮੇਰੇ ਸਾਰੇ ਉੱਥੇ ਪਏ ਆ, ਦੇਸੀ ਗਰੰਟੀ ਤੋਂ ਲਾ ਲਓ ਮੋਟੇ ਮੋਟੇ ਮਾੜੇ ਕੋਈ ਚਾਲੀ ਢੋਲ ਅਤੇ ਬਾਕੀ ਹੋਰ ਵੀ ਸਮਾਨ ਕਈ ਪਿਆ ਹੈ ਵੀ ਉਹ ਸੱਦਦੇ ਹਨ, ਉਹ ਸੱਦਦੇ ਆ ਮੈਨੂੰ ਬਰਿਆ ਕੇ। ਮੈਂ ਗਿਆ ਨਹੀਂ ਵੀ ਗਿਆ ਨਹੀਂ ਵੀ ਉਹ ਕਹਿੰਦੇ ਆ ਲੋਕਾਂ ਕੋਲੇ, ਹਰੇਕ ਕੋਲੇ ਕਹਿੰਦੇ ਆ, ਮੈਂ ਉਹ ਤਾਂ ਕਰਕੇ ਨਹੀਂ ਗਿਆ। ਲੋਕਾਂ ਕੋਲੇ ਕਹਿੰਦੇ ਆ ਵੀ ਉਹਨੂੰ ਬਰਿਆ ਕੇ ਅਸੀਂ ਸੱਦਦੇ ਹਾਂ, ਬਰਿਆ ਕੇ ਸੱਦ ਕੇ ਸੱਦ ਕੇ ਬੰਨ੍ਹ ਕੇ ਵੀ ਸਮਾਰ ਕੇ ਕੁੱਟਾਂਗੇ ਵੀ ਅੱਗੇ ਤੋਂ ਕੋਈ ਗਲਤੀ ਨਹੀਂ ਕਰਦਾ ਉਹ। ਗਲਤੀ ਜੇ ਕੋਈ ਵੀ ਚਲੋ ਉਨੀ ਮਾੜੀ ਮੋਟੀ ਉਹਨਾਂ ਨੂੰ ਮੈਂ ਕਿਹਾ ਸੀ ਵੀ ਚੁਗਾਠ ਨੀਵੀਂ ਹੈ, ਚੁਗਾਠ ਨੀਵੀਂ ਹੈ, ਕੋਈ ਗੱਲ ਨਹੀਂ ਮੈਂ ਪੱਟ ਕੇ ਕਰ ਸਹੀ ਕਰ ਦੂੰਗਾ। ਉਹ ਵੀ ਕਿਹਾ ਸੀ ਮੈਂ ਪੱਟ ਕੇ ਸਹੀ ਕਰ ਦੂੰਗਾ। ਅਤੇ ਉਹ ਕਹਿੰਦੇ ਅਸੀਂ ਹੁਣ ਪੈਸੇ ਦੇ ਮੇਰੇ ਰਹਿੰਦੇ ਹਨ, ਰਹਿੰਦੇ ਆ ਸੱਠ ਹਜ਼ਾਰ ਰੁਪਈਆ, ਸੱਠ ਹਜ਼ਾਰ ਰੁਪਈਆ ਮੇਰਾ ਉਹਨਾਂ ਕੰਨੀ ਰਹਿੰਦਾ ਰਹਿੰਦਾ। ਭਾਵੇਂ ਸਰਪੰਚ ਦਵਾ ਦੇ, ਕੋਈ ਵੀ ਦਵਾ ਦੇ। ਉਹ ਤੋਂ ਬਾਅਦ ਉਹ ਨੁਕਸ ਕੱਢਣ ਲੱਗ ਗਏ, ਨੁਕਸ ਕੱਢਦੇ ਆ ਹੁਣ ਉਹ ਬਾਅਦ 'ਚ ਕੱਢਣ ਲੱਗ ਗਏ ਵੀ ਪੈਸੇ ਦੇਣੇ ਉਹਨਾਂ ਨੂੰ ਔਖੇ ਲੱਗਦੇ ਆ। ਹੂੰ ਇਹਦਾ ਕਰਕੇ ਮੈਂ ਹੁਣ ਕੋਈ ਵੀ ਕੋਈ ਗਲਤ ਕਦਮ ਲੈਣਾ ਤਾਂ ਉਹ ਭੀਰੀ ਬਲਜਿੰਦਰ ਸਿੰਘ ਸੈਨ ਆਫ ਕਰਨੈਲ ਸਿੰਘ ਉਹ ਜ਼ਿੰਮੇਦਾਰ ਹੋਣਗੇ, ਕੋਈ ਵੀ ਮੈਂ ਗਲਤ ਕਦਮ ਲੈਣਾ ਹੁਣ।